ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਓਏ ਅੱਜ ਤਰੀਕ ਹੋ ਗਈ 9 ਦਸੰਬਰ, ਟਾਈਮ ਹੋ ਗਿਆ 12:15 ਦਾ। ਆਹ ਮਸ਼ੀਨ ਚੈੱਕ ਕਰੋ, ਜਿਹੜੇ ਆਪਣੇ ਨਾਲ ਪੁਰਾਣੇ ਸੱਜਣ ਬੇਲੀ ਜੁੜੇ ਵੇ ਆ, ਉਹਨਾਂ ਨੂੰ ਪਤਾ ਹੈ। ਇਹ ਮਸ਼ੀਨ ਆਪਣੇ ਨਾਲ ਅੱਜ ਤੋਂ 3 ਸਾਲ ਪਹਿਲਾਂ ਦੀ, ਜਦੋਂ ਆਪਾਂ ਚੈਨਲ ਬਣਾਇਆ ਸੀਗਾ। ਇਹ ਰਾਣੀ ਆਪਣੇ ਕੋਲ ਆ ਗਈ ਫੇਰ, 2 ਨੰਬਰ ਰਾਣੀ ਆਪਣੀ ਇਹ ਚਲਾਤੀ ਅੱਜ ਆਪਾਂ ਨੇ। ਇਹ ਚੱਲ ਕੇ ਆਈ ਆ 1900 ਕਿਲੋਮੀਟਰ ਆਪਣੇ ਕੋਲ। ਆਪਣੀ ਮਸ਼ੀਨ ਆ ਇਹ, ਆਪਣੇ ਕੋਲੇ ਜ਼ਿੰਮੇਵਾਰੀ ਹੈ ਇਹਦੀ ਸਾਰੀ। ਬਾਕੀ ਜੇ ਗੱਲ ਕਰੀਏ, ਮਸ਼ੀਨ ਆ ਗਈ ਤੀ ਆਪਣੇ ਕੋਲ ਪਰਸੋਂ ਸ਼ਾਮ ਨੂੰ। ਕੱਲ੍ਹ ਇਹਦੀ ਜਿਹੜੀ ਜਾਲੀ ਬਣਾਉਣੀ ਸੀ ਆਪਾਂ ਨੇ, ਝਰਨਾ, ਉਹਨੂੰ ਟਾਈਮ ਲੱਗ ਗਿਆ ਬਹੁਤ। ਉਹ ਸ਼ਾਮ ਤੱਕ ਬਣੀ ਆ। ਜਿਹੜੇ ਬੰਦੇ ਤੋਂ ਬਣਵਾਉਣੀ ਸੀ ਉਹਦੇ ਕੋਲ ਕੰਮ ਸੀਗਾ ਬਹੁਤ, ਤੇ ਸ਼ਾਮ ਨੂੰ ਬਣ ਗਈ ਸੀਗੀ, ਨਹੀਂ ਵੀ ਸ਼ਾਮ ਨੂੰ ਇਹ ਮਸ਼ੀਨ ਰੈਡੀ ਹੋ ਜਾਣੀ ਸੀ। ਜਦੋਂ ਉਹਨੂੰ ਝਰਨਾ ਬਣਿਆ, ਇੰਨੇ ਨੂੰ ਆਪਣੇ ਵਾਲੀ ਮਸ਼ੀਨ ਦੀ ਫੀਡਰ ਵਾਲੀ ਸ਼ਾਫਟ ਟੁੱਟ ਗਈ ਮੇਨ। ਫਿਰ ਉਹ ਜਾ ਕੇ ਪੱਟੀ, ਫਿਰ ਸਾਰੇ ਜਣੇ ਉੱਧਰ ਚਲੇ ਗਏ। ਇਹਨਾਂ ਕੋਲ ਸਪੇਅਰ 'ਚ ਪਈ ਸੀਗੀ, ਉਹਦੇ ਨਾਲੇ ਫਿਰ ਜੁਗਾੜਬਾਜੀ ਕਰਕੇ ਮਸ਼ੀਨ ਚਲਾਤੀ ਉਹ। ਇੱਧਰ ਆਉਂਦੇ ਆਉਂਦਿਆਂ ਸਾਨੂੰ 11 ਵੱਜ ਗਏ। ਹੁਣ ਮਸ਼ੀਨ ਚਲਾਈ ਆ 12 ਵਜੇ, ਉੱਧਰੋਂ ਸਾਨੂੰ ਟਾਈਮ ਲੱਗ ਗਿਆ ਉਹਨੂੰ। ਚੱਲ ਪਿੱਛੇ ਚੈੱਕ ਕਰਾਤਾ ਇਹਨਾਂ ਨੂੰ ਫੂਸ, ਪਿੱਛੇ ਕੁਛ ਨਹੀਂ ਆਉਂਦਾ। ਟੈਂਕ 'ਚ ਓਕੇ ਆ ਰਿਪੋਰਟ, ਟੈਂਕ 'ਚ ਰਿਪੋਰਟ ਇੱਕਣ ਓਕੇ। ਅੱਜ ਪਹਿਲੀ ਦਿਨੇ, ਕਿਉਂ ਚਲੋ ਆਪਾਂ ਪਹਿਲੀ ਵਾਰ ਆਏ ਸੀਗੇ, ਆਪਾਂ ਨੂੰ ਪਤਾ ਨਹੀਂ ਸੀਗਾ, ਆਪਾਂ ਨੂੰ ਸੈਟਿੰਗ ਸੂਟਿੰਗ ਕਰਨੀ ਪਈ ਇਹ ਮਸ਼ੀਨ ਦੀ। ਆਪਾਂ ਨੇ ਜਿਵੇਂ ਆਪਣੀ ਵਾਲੀ ਮਸ਼ੀਨ ਦੀ ਸੈਟਿੰਗ ਕਰੀ ਹੋਈ ਤੀ, ਉੱਕਣ ਇਹਦੀ ਸੈਟਿੰਗ ਪਹਿਲਾਂ ਹੀ ਕਰਕੇ ਸਾਰੀ ਝਰਨਾ ਪਾ ਕੇ, ਸੀਪਾਂ ਸੂਪਾਂ ਜਿੰਨੀਆਂ ਆਪਣੇ ਵਾਲੀਆਂ ਦੀਆਂ ਬੰਦ ਦੀਆਂ ਉੱਕਣ ਕਰਕੇ, ਸਾਰਾ ਚੱਕਰ ਚੁੱਕਰ ਵਧਾ ਕੇ ਥ੍ਰੈਸ਼ਰ ਦੇ, ਤਾਂ ਮਸ਼ੀਨ ਇਹ ਪਹਿਲੇ ਚੱਕਰ 'ਚ ਓਕੇ ਰਿਪੋਰਟ ਹੋ ਗਈ। ਦਾਣੇ ਚੈੱਕ ਕਰਾਤੇ ਉਹਨਾਂ ਨੂੰ ਟੈਂਕ 'ਚ, ਪਿੱਛੇ ਮਾਲ ਚੈੱਕ ਕਰਾਤਾ ਵੀ ਪਿੱਛੇ ਆਉਂਦਾ ਤਾਂ ਨਹੀਂ ਕੁਛ, ਕੁਛ ਨਹੀਂ ਆਉਂਦਾ, ਓਕੇ ਰਿਪੋਰਟ। ਚੱਲਦੀ ਆ ਰਾਣੀ ਆਪਣੀ 2 ਨੰਬਰ। ਉਰੇ ਬਸ ਥੋੜ੍ਹਾ ਜਿਹਾ ਹੀ ਆ। ਹੁਣ ਉਹਨੂੰ ਮੈਂ ਕਿਹਾ ਮੁੰਡੇ ਨੂੰ ਵੀ ਆਹ ਹੇਠਾਂ ਹੀ ਰੱਖੀਂ ਆ, ਉੱਪਰ ਉੱਪਰ ਦੇ ਵੱਢਤੀ ਉਹਨੇ। ਹੁਣ ਉਹਨੂੰ ਕਹਿ ਕੇ ਆਇਆ ਮੈਂ, ਉੱਤਰ ਲੱਗਿਆ ਹੈਗਾ, ਜਦ ਹੇਠਾਂ ਆਇਆ ਮਸ਼ੀਨ ਦੇ ਵੀ ਹੇਠਾਂ ਹੀ ਰੱਖੀਂ। ਬਾਕੀ ਰਿਪੋਰਟ ਓਕੇ ਆ। ਦੂਜੀ ਆਪਣੀ ਚੱਲਦੀ ਆ, ਉਹ ਰਵੀ ਚਲਾ ਰਿਹਾ ਉੱਧਰ। ਉਹ 2 ਦਿਨ ਹੋ ਗਏ, 3 ਦਿਨ ਹੋ ਗਏ ਉਹਨੂੰ ਇਕੱਲੇ ਨੂੰ ਚੱਲਦੇ ਨੂੰ। ਇੱਕ ਦਿਨ ਮੈਂ ਬੈਲਟਾਂ ਬੁਲਟਾਂ ਲੈਣ ਗਿਆ ਵਾ ਸੀਗਾ, ਇਹ ਮਸ਼ੀਨ ਜਿੱਦਣ ਆਈ ਉਹ ਤੋਂ ਇੱਕ ਦਿਨ ਪਹਿਲਾਂ। ਜਿੱਦਣ ਆਈ ਉੱਦਣ ਦੀ ਉਹ ਗੱਲ ਆ, ਉੱਦਣ ਦਿਨ 'ਚ ਮੈਂ ਬਾਹਰ ਹੀ ਰਿਹਾ। ਫੇਰ ਸ਼ਾਮ ਨੂੰ ਇਹ ਮਸ਼ੀਨ ਆ ਗਈ, ਇਹਨੂੰ 25-30 ਕਿਲੋਮੀਟਰ ਤੋਂ ਜਾ ਕੇ ਲੈ ਕੇ ਆਏ ਆਪ। ਰਸਤੇ ਦਾ ਪਤਾ ਨਹੀਂ ਸੀ ਜੀ, ਇੱਕ ਯੂ ਟਰਨ ਵੱਜਦਾ ਸੀਗਾ ਜੀਟੀ ਰੋਡ ਤੋਂ, ਕੱਚਾ ਜਿਹਾ ਰਸਤਾ ਮੁੜਦਾ ਉਹਦਾ, ਨਾ ਕੋਈ ਮੈਪ ਮੂਪ ਆਉਂਦਾ ਉਹ, ਤਾਂ ਕਰਕੇ ਮਸ਼ੀਨ ਲੈ ਕੇ ਆਏ ਆ। ਫਿਰ ਕੱਲ੍ਹ ਦਿਹਾੜੀ ਇਹਦੀ ਪਹਿਲਾਂ ਜਾਲੀ ਲੈ ਕੇ ਆਏ ਜਾ ਕੇ, ਫਿਰ ਬਣਾਉਣੀ ਦਿੱਤੀ, ਬਣੀ ਉਹੀ 7, 7:30, 8 ਵਜੇ ਤੱਕ ਰਾਤ ਨੂੰ। ਉਦੋਂ ਬਾਅਦ ਆਪਣੀ ਮਸ਼ੀਨ ਤੇ ਆਪਾਂ ਨੂੰ ਫੋਨ ਆ ਗਿਆ ਸੀ 5:30 ਵਜੇ ਵੀ ਸ਼ਾਫਟ ਟੁੱਟ ਗਈ। ਉਦੋਂ ਬਾਅਦ ਮੈਂ ਇੱਕ ਬੰਦੇ ਨੂੰ ਉੱਥੇ ਹੀ ਛੱਡ ਕੇ ਝਰਨੇ ਕੋਲ ਵੀ ਤੂੰ ਝਰਨਾ ਬਣਵਾ, ਮੈਂ ਆਇਆ ਮਸ਼ੀਨ ਦੀ ਸ਼ਾਫਟ ਪਵਾ ਕੇ। ਜਦ ਆਪਾਂ ਚੈੱਕ ਕਰਿਆ, ਆਪਣੇ ਵਾਲੀ ਮਸ਼ੀਨ 'ਚ ਸ਼ਾਫਟ ਹੈ ਨਹੀਂ ਸੀ। ਚਲੋ ਆਹ ਮਸ਼ੀਨ 'ਚੋਂ ਆਪਾਂ ਸ਼ਾਫਟ ਕੱਢ ਕੇ ਉਹ 'ਚ ਪਾਤੀ। ਸ਼ਾਫਟ ਆਪਾਂ ਕਰਤੀ ਆਰਡਰ, ਆਪਣੇ ਕੋਲ ਆ ਜੂਗੀ ਉਹ। ਉਹ ਰੱਖਣੀ ਪੈਣੀ ਆ ਸਪੇਅਰ 'ਚ, ਕਿਉਂ ਜਿਹੜੀ ਹੈਗੀ ਤੀ ਉਹ ਵੀ ਆਪਾਂ ਪਾ ਲਈ ਇਹਦੇ ਵਾਲੀ। ਇਹਦੇ ਵਾਲੀਆਂ ਤਿੰਨ ਚੈਨਾਂ ਤੀਆਂ, ਆਪਣੇ ਵਾਲੀ 'ਚ ਚਾਰ ਆ। ਤੇ ਜੁਗਾੜਬਾਜੀ ਕਰਕੇ ਆਪਾਂ ਪਾਤੀ, ਓਕੇ ਰਿਪੋਰਟ ਚਲਾ ਕੇ ਫੇਰ ਮਸ਼ੀਨ ਆਪਾਂ ਇਹਦੇ ਕੋਲ ਆਏ ਆ। ਹੁਣ ਇਹ ਕਰਾਤੀ ਚੈੱਕ ਪਾਸ ਸਾਰੀ, ਹੁਣ ਇਹ ਚੱਲੀ ਜਾਊਗੀ। ਹੁਣ ਦੇਖਦੇ ਆ ਨਾ, ਰੋਟੀ ਰੂਟੀ ਲਿਆ ਕੇ ਦਿੰਦੇ ਆ ਇਹਨੂੰ, ਇਹਨਾਂ ਨੂੰ ਫੜਾ ਕੇ ਫਿਰ ਜਾਵਾਂਗੇ ਦੂਈ ਮਸ਼ੀਨ ਕੋਲ। ਉਹਨੂੰ ਮੁੰਡੇ ਨੂੰ ਰੋਟੀ ਫੜਾ ਕੇ, ਉਹਦੀ ਆਪਾਂ ਨੂੰ ਟੈਨਸ਼ਨ ਘੱਟ ਆ, ਕਿਉਂਕਿ ਉਹ ਮਸ਼ੀਨ ਨੂੰ ਚੱਲਦੇ ਨੂੰ ਹੋ ਗਏ 10 ਦਿਨ, ਉਹ ਚਲਾਈ ਜਾਣੀ ਆ ਉਹਨੇ। ਹੁਣ ਇਹ ਮਸ਼ੀਨ ਕੋਲ ਆਪਾਂ ਨੂੰ ਰਹਿਣਾ ਪੈਣਾ 2 ਦਿਨ। 2 ਦਿਨ ਕੀ ਆ, ਰੋਜ਼ ਹੀ ਕਦੇ ਆਹ ਮਸ਼ੀਨ ਕੋਲ, ਕਦੇ ਉਹ ਮਸ਼ੀਨ ਕੋਲ, ਇਹੀ ਆਪਣਾ ਹੁਣ ਸਰਕਲ ਚੱਲੂਗਾ। ਦਿਖਾਉਂਦੇ ਆ ਤੁਹਾਨੂੰ ਟੈਂਕ 'ਚ ਸਫਾਈ ਇਹਦੀ ਬਾਅਦ 'ਚ ਜਦ ਟੈਂਕ ਖਾਲੀ ਹੋਊਗਾ। ਲਓ ਜੀ, ਆਪਾਂ ਆਪਣੀ ਮਸ਼ੀਨ ਕੋਲ ਗੇੜਾ ਮਾਰ ਚੱਲੇ। ਉੱਧਰੋਂ ਉਹਨਾਂ ਦਾ ਫੇਰ ਫੋਨ ਆ ਗਿਆ, ਉਹ ਕਹਿੰਦੇ ਡੀਜ਼ਲ ਪੈਣ ਵਾਲਾ ਮਸ਼ੀਨ ਦਾ। ਹੁਣ ਉੱਧਰ ਜਾਂਦੇ ਆ ਆਪਾਂ। ਥੋੜ੍ਹਾ ਜਿਹਾ ਸਰਕਲ ਹਿੱਲਿਆ ਵਾ। ਇੱਕ ਤਾਂ ਇਹ ਮਸ਼ੀਨ ਆਪਾਂ ਚਲਾਈ 11 ਵਜੇ, ਦੂਈ ਚੱਲੀ 12:30, 12, 12:30 ਵਜੇ, ਤਾਂ ਕਰਕੇ ਸਿਸਟਮ ਜਿਹਾ ਹਿੱਲਿਆ ਵਾ। ਇਹਨੂੰ ਹੁਣ ਰੋਟੀ ਲਿਆ ਕੇ ਖਿਲਾਈ ਆ, ਪਹਿਲਾਂ ਉਹਨਾਂ ਨੂੰ ਫੜਾ ਕੇ ਆਏ ਉੱਧਰ। ਇਹਨੂੰ ਖਿਲਾ ਕੇ ਹੁਣ ਚਲਾ ਕੇ ਮਸ਼ੀਨ ਆ ਵੱਢ ਕੇ ਇਹਨੇ ਰੋਟੀ ਖਾਧੀ ਆ, ਫੇਰ ਛੱਡਿਆ। ਹੁਣ ਉਹਨਾਂ ਦਾ ਇੰਨੇ ਨੂੰ ਫੇਰ ਫੋਨ ਆ ਗਿਆ ਵੀ ਡੀਜ਼ਲ ਨਹੀਂ ਹੈਗਾ, ਆ ਜਾ। ਹੁਣ ਉੱਧਰ ਜਾਂਦੇ ਆ ਇਹਨੂੰ ਡੀਜ਼ਲ ਪਵਾਉਣ। ਸਵੇਰੇ ਮੈਨੂੰ ਐਂ ਤੀ ਵੀ ਸਰ ਜਾਣਾ, ਉਹ 'ਚ ਡੀਜ਼ਲ ਹੈਗਾ ਸੀਗਾ, ਵੀ ਲੇਟ ਚੱਲੀ ਆ। ਚਲੋ ਜਾਂਦੇ ਆ ਹੁਣ ਉੱਧਰ ਹੀ ਮਿਲਦੇ ਆ ਤੁਹਾਨੂੰ। ਇਹ ਮਸ਼ੀਨ ਆਪਣੀ ਕਿੱਲਾ ਇਹਦੇ ਕੋਲ ਅੱਜ ਵੱਢਣ ਨੂੰ। ਹੋਰ ਟਾਈਮ ਹੋ ਗਿਆ 5:30। ਕਿੱਲਾ ਵੱਢ ਕੇ ਮਸ਼ੀਨ ਉਹ ਸਾਹਮਣੇ ਟਿਕਾਣਾ ਆਪਣਾ ਆਹ ਦਰਖਤਾਂ ਦੇ ਪਿੱਛੇ, ਉੱਧਰ ਜਾਊਗੀ, ਫਿਰ ਇਹਨੂੰ ਆਪਾਂ ਆ ਕੇ ਲੈ ਜਾਵਾਂਗੇ। ਇਹ ਮੈਂ ਤੁਹਾਨੂੰ ਇਹ ਏਰੀਆ ਪਰਸੋਂ ਸਾਰਾ ਹੀ ਖੜ੍ਹਾ ਸੀ, ਉਰੇ ਤੋਂ ਲੈ ਕੇ ਮੈਨੂੰ ਲੱਗਦਾ ਵੀ ਇਹ ਸਾਰਾ ਏਰੀਆ ਜੇ ਜ਼ਿਆਦਾ ਨਹੀਂ, 300-400 ਕਿੱਲਾ ਸੀਗਾ। ਮਸ਼ੀਨਾਂ ਇੰਨੀਆਂ ਨੇ 2 ਦਿਨ ਚ। ਮੈਂ 2 ਦਿਨ ਮਸ਼ੀਨ ਕੋਲ ਨਹੀਂ ਆਇਆ ਇਹਦੇ ਕੋਲ, ਕੱਲ੍ਹ ਵੀ ਨਹੀਂ ਆ ਹੋਇਆ, ਅੱਜ ਵੀ ਹੁਣ ਆਇਆ ਸਵੇਰ ਤੇ ਮਸ਼ੀਨ ਦਾ ਤੇ ਸ਼ਾਫਟ ਪਾ ਕੇ ਚਲਾਈ ਆ, ਸਾਰਾ ਸਾਫ਼ ਹੋ ਗਿਆ। ਟਰੈਕਟਰ ਵਾਲੀਆਂ ਬੜੀਆਂ ਮਸ਼ੀਨਾਂ ਪਤਾ ਨਹੀਂ ਕਿੰਨੀਆਂ ਕੁ ਨੇ ਹਨੇਰੀ।